ਜੇਕਰ ਲੱਠਾ ਖਰਾਬ ਹੋ ਜਾਂਦਾ ਤਾਂ ਨਵਾਂ ਬਣਾਉਣ ਲਈ ਕਿੰਨੀ ਫੀਸ ਲੱਗਦੀ ਹੈ? ਲੱਠਾ ਬਣਾਉਣ ਤੋਂ ਬਾਅਦ ਉਸ ਦਾ ਫੀਲਡ ਬੁੱਕ ਨਾਲ ਮਿਲਾਨ ਕੌਣ ਕਰਦਾ ਹੈ ਤੇ ਲੱਠਾ ਕਿਸ ਅਧਿਕਾਰੀ ਵੱਲੋਂ ਵੈਰੀਫਾਈ ਕੀਤਾ ਜਾਂਦਾ?
ਜਿਹੜਾ ਲੱਠਾ ਹੈ ਜੀ, ਇਹ ਪਟਵਾਰੀ ਤਿਆਰ ਕਰਦਾ ਜੀ।
ਜੀ।
ਪਟਵਾਰੀ ਵੱਲੋਂ ਤਿਆਰ ਕੀਤਾ ਜਾਂਦਾ ਹੈ।
ਜੀ।
ਤਿਆਰ ਕਰਨ ਤੋਂ ਬਾਅਦ ਜਿਹੜਾ ਕਾਨੂੰਗੋ ਹੈ, ਉਹ ਫੀਲਡ ਬੁੱਕ ਨਾਲ ਉਹਦਾ ਮੁਕਾਬਲਾ ਕਰ ਲੈਂਦਾ ਜੀ।
ਠੀਕ ਹੈ ਜੀ।
ਕਿਉਂਕਿ ਫੀਲਡ ਬੁੱਕ ਤੇ ਕਰਮਾਂ ਲੱਗੀਆਂ ਹੋਈਆਂ ਹੁੰਦੀਆਂ ਨੇ ਜੀ।
ਠੀਕ ਹੈ ਜੀ।
ਕਾਨੂੰਗੋ ਦੇ ਵੀ ਸਾਈਨ ਹੁੰਦੇ ਨੇ, ਸਰਕਲ ਰੈਵਨਿਊ ਅਫਸਰ ਦੇ ਵੀ ਸਾਈਨ ਹੁੰਦੇ ਨੇ ਨਕਸ਼ੇ ਤੇ ਜੀ।
ਠੀਕ ਹੈ ਜੀ।
ਉਹ ਸਾਰਿਆਂ ਦੇ ਸਾਈਨ ਹੋਣ ਤੋਂ ਬਾਅਦ ਉਹ ਫਾਈਨਲ ਹੋ ਜਾਂਦਾ ਜੀ।
ਠੀਕ ਹੈ ਸਰ। ਜੇਕਰ ਲੱਠਾ ਘਰ ਵਾਸਤੇ ਚਾਹੀਦਾ ਤਾਂ ਉਸ ਨੂੰ ਲੈਣ ਲਈ ਕਿੰਨੀ ਕੁ ਫੀਸ ਦੇਣੀ ਪੈਂਦੀ ਹੈ ਤੇ ਕਿਵੇਂ ਲੈ ਸਕਦੇ ਆ?
ਇਹ ਜਾਣੀ ਕਿ ਨੰਬਰਾਂ ਦੇ ਹਿਸਾਬ ਨਾਲ ਹੁੰਦਾ ਜੀ।
ਅੱਛਾ ਜੀ।
4 ਨੰਬਰਾਂ ਤੱਕ ਜਾਣੀ ਕਿ ਵੱਖਰੀ ਫੀਸ ਹੈ ਜੀ। ਉਸ ਤੋਂ ਬਾਅਦ ਜੇ ਨੰਬਰ ਵੱਧ ਜਾਂਦੇ ਨੇ, ਫਿਰ ਵੱਖਰੀ ਫੀਸ ਹੈ ਜੀ।
ਠੀਕ ਹੈ ਜੀ।
ਇਹ ਜਾਣੀ ਕਿ ਦਫ਼ਤਰ ਕਾਨੂੰਗੋ ਤੋਂ ਅਪਲਾਈ ਕਰਕੇ ਆਪਾਂ ਮਸਾਵੀ ਦੀ ਨਕਲ ਵੀ ਲੈ ਸਕਦੇ ਹਾਂ, ਪਟਵਾਰੀ ਤੋਂ ਲੱਠੇ ਦੀ ਨਕਲ ਲੈ ਸਕਦੇ ਹਾਂ।
ਠੀਕ ਹੈ ਜੀ ਸਰ।
ਜੇ ਆਪਾਂ ਨੇ ਬਾਹਲੀ ਤਸੱਲੀ ਹੈ ਵੀ ਇਹ ਨਕਸ਼ੇ ਕੋਈ ਗਲਤ ਨਾ ਹੋਵੇ, ਤਾਂ ਆਪਾਂ ਮਸਾਵੀ ਦੀ ਨਕਲ ਵੀ ਲੈ ਸਕਦੇ ਹਾਂ।
ਠੀਕ ਹੈ ਜੀ। ਲੱਠੇ ਉੱਪਰ ਲਿਖੀਆਂ ਗਈਆਂ ਕਰਮਾਂ ਜਾਂ ਹੋਰ ਰਿਕਾਰਡ 100% ਸਹੀ ਹੁੰਦਾ ਜਾਂ ਕਈ ਵਾਰੀ ਕੋਈ ਗਲਤੀ ਦੀ ਸੰਭਾਵਨਾ?
ਮਸਾਵੀ ਤੇ ਦੇਖੋ, ਕਈ ਵਾਰੀ ਹੋ ਸਕਦਾ ਕੋਈ ਗਲਤ ਕਰਮ ਲਿਖੀ ਜਾ ਸਕਦੀ ਹੈ, ਪਰੰਤੂ ਉਹਦਾ ਫਿਰ ਫੀਲਡ ਬੁੱਕ ਨਾਲ ਹੀ ਮੁਕਾਬਲਾ ਕੀਤਾ ਜਾਂਦਾ।
ਜੀ।
ਫੀਲਡ ਬੁੱਕ ਤੇ ਕਰਮਾਂ ਜਾਣੀ ਕਿ ਸਾਰੀਆਂ ਸਾਈਡਾਂ ਦੀਆਂ ਲਿਖੀਆਂ ਹੋਈਆਂ ਹੁੰਦੀਆਂ ਨੇ।
ਹਾਂਜੀ ਹਾਂ ਜੀ।
ਸੋ ਉਹ ਫੀਲਡ ਬੁੱਕ ਨਾਲ ਜੇ ਟੱਕਰਦੀਆਂ ਨੇ, ਫਿਰ ਉਹ ਗਲਤ ਨਹੀਂ ਹੈ ਜੀ।
ਠੀਕ ਹੈ ਸਰ। 1985 ਵਿੱਚ ਜ਼ਮੀਨ ਗਹਿਣੇ ਹੋਈ ਸੀ ਤੇ ਹੁਣ ਅਸੀਂ ਛੁਡਾ ਸਕਦੇ ਹਾਂ ਜਾਂ ਨਹੀਂ?
ਹਾਂ, ਜਦ ਮਰਜ਼ੀ ਆਪਾਂ ਜ਼ਮੀਨ ਛੁਡਾ ਸਕਦੇ ਹਾਂ। ਪਹਿਲਾਂ ਹੁੰਦਾ ਸੀ ਇਹ ਜ਼ਮੀਨ ਜੀ 60 ਸਾਲ, ਵੀ ਜੇ 60 ਸਾਲ ਕਿਸੇ ਲਈ ਬੰਦੇ ਲਈ ਗਹਿਣੇ ਆ, ਤਾਂ ਜਿਹੜੇ ਮੂਰਤੀਹੀਨ ਹੈ, ਗਹਿਣੇ ਲੈਣ ਵਾਲਾ ਬੰਦਾ ਹੈ, ਉਹ ਮਾਲਕ ਬਣ ਜਾਂਦਾ ਸੀ ਜੀ।
ਠੀਕ ਹੈ ਜੀ। ਉਹ ਮਾਲਕ ਬਣਦਾ।
ਉਸ ਤੋਂ ਬਾਅਦ 30 ਸਾਲ ਕਰਤੇ ਸੀ ਜੀ, ਵੀ ਜਿਹੜਾ ਬੰਦੇ ਨੂੰ 30 ਸਾਲ ਗਹਿਣੇ ਲਈ ਨੂੰ ਹੋ ਗਏ ਤਾਂ ਉਹ ਮਾਲਕ ਬਣ ਜਾਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਪਰੰਤੂ ਹੁਣ ਇਹ ਸਰਕਾਰ ਨੇ ਇਹ ਕਰਤਾ ਵੀ ਕਿਸੇ ਟਾਈਮ ਵੀ ਬੰਦਾ ਜਿਹੜਾ ਮਾਲਕ ਹੈ, ਉਹ ਜ਼ਮੀਨ ਦੇ ਪੈਸੇ ਭਰ ਕੇ ਜ਼ਮੀਨ ਪੱਕ ਕਰਾ ਸਕਦਾ। ਹੁਣ ਉਹ ਮਾਲਕ ਬਣਨ ਵਾਲਾ ਕੰਮ ਸੀ ਜਿਹੜਾ, ਉਹ ਖਤਮ ਹੋ ਗਿਆ।
ਠੀਕ ਹੈ। ਉਹ ਖਤਮ ਹੋ ਗਿਆ ਵਾ। ਗੈਰ ਦਖਲੀਕਾਰ ਕੀ ਹੁੰਦਾ ਹੈ? ਕਿਸੇ ਰਕਬੇ ਉੱਤੇ ਕਾਸ਼ਤਕਾਰ ਦੀਆਂ ਮੰਨ ਲਓ 40-50 ਸਾਲਾਂ ਤੋਂ ਗਰਦੌਰੀਆਂ ਹਨ, ਇਹ ਗਰਦੌਰੀਆਂ ਉਸ ਕਾਸ਼ਤਕਾਰ ਦੇ ਵਾਰਸਾਂ ਦੇ ਨਾਮ ਤੇ ਚੜ੍ਹ ਸਕਦੀਆਂ ਹਨ ਜਾਂ ਨਹੀਂ?
ਵਾਰਸਾਂ ਦੇ ਨਾਂ ਗਰਦੌਰੀਆਂ ਚੜ੍ਹ ਸਕਦੀਆਂ ਨੇ ਜੀ, ਜੇ ਉਹਨਾਂ ਦਾ ਕਬਜ਼ਾ ਹੈਗਾ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਨਾ ਗਰਦੌਰੀ ਵਾਲਾ, ਉਹਦੇ ਵਾਰਸਾਂ ਦੇ ਨਾਂ ਜ਼ਮੀਨ ਚੜ੍ਹ ਸਕਦੀ ਹੈ।
ਅੱਛਾ, ਠੀਕ ਆ। ਹਾਂਜੀ।
ਜਿਹੜੇ ਬੰਦੇ ਵਾਹੁੰਦੇ ਬੀਜਦੇ ਨੇ, ਉਹ ਆਪਦੇ ਨਾਂ ਗਰਦੌਰੀਆਂ ਕਰਾ ਸਕਦੇ ਨੇ।
ਠੀਕ ਹੈ ਜੀ। ਠੀਕ ਹੈ ਸਰ। ਕੀ ਕੰਪਿਊਟਰ ਵਾਲੀ ਮਿਣਤੀ ਸਹੀ ਮੰਨੀ ਜਾਂਦੀ ਹੈ ਜਾਂ ਕਿਤੇ ਫਰਕ ਰਹਿ ਜਾਂਦਾ?
ਨਹੀਂ ਜੀ, ਕੰਪਿਊਟਰ ਵਾਲੀ ਮਿਣਤੀ ਤਾਂ ਬਿਲਕੁਲ ਸਹੀ ਹੁੰਦੀ ਹੈ। ਕੰਪਿਊਟਰ ਵਾਲੀ ਮਿਣਤੀ ਕਰਨ ਵਾਲਾ ਸਹੀ ਹੋਣਾ ਚਾਹੀਦਾ। ਜੇ ਤਾਂ ਕਰਨ ਵਾਲੇ ਦੇ ਮਨ 'ਚ ਕੋਈ ਬੇਈਮਾਨ ਹੈ ਜੀ, ਫਿਰ ਤਾਂ ਜੋ ਮਰਜ਼ੀ ਕਰੀ ਚੱਲੋ ਜੀ।
ਠੀਕ ਆ, ਬਿਲਕੁਲ ਬਿਲਕੁਲ। ਹਾਂਜੀ, ਹਾਂ ਹਾਂ।
ਪਰ ਕੰਪਿਊਟਰ ਵਾਲੀ ਮਿਣਤੀ 'ਚ ਤਾਂ ਇੱਕ ਸੂਤ ਦਾ ਵੀ ਫਰਕ ਨਹੀਂ ਪੈਂਦਾ ਜੀ।
ਬਿਲਕੁਲ।
ਜਿਹੜੀ ਅਸੀਂ ਫੀਤਿਆਂ ਨਾਲ ਮਿਣਤੀਆਂ ਕਰਦੇ ਸੀ, ਉਹਨਾਂ 'ਚ ਤਾਂ ਫਰਕ ਪੈ ਜਾਂਦਾ ਜੀ, ਫੁੱਟ ਦਾ ਬਈ 6 ਇੰਚ ਦਾ ਫਰਕ ਪੈ ਜਾਂਦਾ ਜੀ, ਕਿ ਹਾਂ ਕਿਸੇ ਨੇ ਮਾੜਾ ਜਿਹਾ ਵੱਧ ਖਿੱਚ ਲਿਆ, ਥੋੜ੍ਹੀ ਜਿਹੀ ਅੱਗੇ ਵਗ ਗਈ, ਘੱਟ ਢਿੱਲਾ ਛੱਡ ਤਾ, ਥੋੜ੍ਹਾ ਜਿਹਾ ਪਿੱਛੇ ਰਹਿ ਗਈ, ਉਹਨਾਂ 'ਚ ਫਰਕ ਪੈਂਦਾ।
ਹਾਂਜੀ ਹਾਂ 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 ਹਾਂ। ਕਿਸੇ ਨੇ ਘੱਟ ਖਿੱਚ ਲਿਆ, ਵੱਧ। ਹੂੰ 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 ਹੂੰ।
ਇਹ 'ਚ ਤਾਂ ਸੂਤ ਦਾ ਵੀ ਫਰਕ ਨਹੀਂ ਪੈਂਦਾ। ਇਹਨਾਂ ਨੂੰ ਪੱਥਰ ਸਹੀ ਮਿਲਣੇ ਚਾਹੀਦੇ ਨੇ ਮਸ਼ੀਨ ਨੂੰ।
ਬਿਲਕੁਲ ਠੀਕ ਆ।
ਜੇ ਪੱਥਰ ਆਪਾਂ ਸਹੀ ਦੇਤੇ ਜੀ, ਜਿਹੜਾ ਪੱਥਰੇ ਗਲਤ ਨੇ ਫਿਰ ਨਿਸ਼ਾਨਦੇਹੀ ਗਲਤ ਹੋ ਸਕਦੀ ਹੈ।
ਹਾਂਜੀ ਹਾਂ। ਠੀਕ ਆ।
ਜੇ ਪੱਥਰ ਸਹੀ ਨੇ ਫਿਰ ਤਾਂ ਨਿਸ਼ਾਨਦੇਹੀ ਗਲਤ ਹੋ ਹੀ ਨਹੀਂ ਸਕਦੀ।
ਠੀਕ ਹੈ, ਜਾਂ ਕਰਨ ਵਾਲਾ ਸਹੀ ਹੋਵੇ ਬੰਦਾ।
ਕਸੂਰ ਹਾਂ।
ਠੀਕ ਆ। ਜੇਕਰ ਕਿਸੇ ਜ਼ਮੀਨ ਨੂੰ ਰਸਤਾ ਨਹੀਂ ਲੱਗਦਾ ਪਰ ਜਿੱਥੋਂ ਰਸਤਾ ਲੱਗ ਸਕਦਾ ਹੈ ਉਸ ਦਾ ਖਸਰਾ ਨੰਬਰ ਸੇਮ ਹੈ, ਦੋਨਾਂ ਦਾ ਵੱਟਾ ਕਰਕੇ ਅਲੱਗ ਕੀਤਾ ਹੋਇਆ, ਹੁਣ ਰਸਤਾ ਕਿਵੇਂ ਲੈ ਸਕਦੇ ਹਾਂ?
ਹਾਂ, ਜੇ ਨੰਬਰ ਵੱਖਰੇ ਨਾ, ਜੇ ਖੇਵਟ ਇੱਕੋ ਹੈ ਤਾਂ ਉਹ ਤਕਸੀਮ ਰਾਹੀਂ ਰਸਤੇ ਲੱਗਣਗੇ।
ਹਾਂਜੀ, ਠੀਕ ਹੈ ਜੀ।
ਤਕਸੀਮ ਦਾ ਕੇਸ ਪੈ ਜਾਊਗਾ, ਤਕਸੀਮ ਰਾਹੀਂ ਰਸਤੇ ਲੱਗਣਗੇ, ਨਕਸ਼ੇ ਆੜੇ 'ਚ ਟੱਕ ਬਣਾਏ ਜਾਣਗੇ।
ਠੀਕ ਹੈ ਜੀ।
ਜਿਹੜਾ ਉਹਦੇ ਪਰ ਉਹਦੀ ਜ਼ਮੀਨ ਨੂੰ ਰਸਤਾ ਹੋਣਾ ਚਾਹੀਦਾ ਟੱਕ ਨੂੰ, ਜਿਹੜੀ ਖੇਵਟ ਹੈ ਨਾ, ਖੇਵਟ ਦੇ ਟੱਕ ਨੂੰ ਰਸਤਾ ਹੈਗਾ ਤਾਂ ਉਹ ਰਸਤੇ 'ਚੋਂ ਰਸਤੇ ਗਾਹਾਂ ਲਾਏ ਜਾ ਸਕਦੇ ਨੇ ਤਕਸੀਮ 'ਚ।
ਟੱਕ ਨੂੰ। ਹਾਂਜੀ, ਠੀਕ ਹੈ ਜੀ। ਖੁਦ ਕਾਸ਼ਤ ਵਾ ਮਕਬੂਜ਼ਾ ਕੀ ਹੁੰਦਾ ਜੀ?
ਖੁਦ ਕਾਸ਼ਤ ਦਾ ਮਤਲਬ ਹੁੰਦਾ ਜਿਹੜਾ ਮਾਲਕ ਹੈ ਖੁਦ ਵਾਹ ਰਿਹਾ ਜ਼ਮੀਨ ਨੂੰ, ਬੀਜ ਰਿਹਾ, ਵਾਹ ਬੀਜ ਰਿਹਾ, ਉਹ ਹੁੰਦਾ ਖੁਦ ਕਾਸ਼ਤ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਮਕਬੂਜਾ ਮਾਲਕ ਉਹ ਜਿਹੜੀ ਜ਼ਮੀਨ ਵਾਹੁਣ ਬੀਜਣ 'ਚ ਨਹੀਂ ਆਉਂਦੀ, ਜਿਸ ਤਰ੍ਹਾਂ ਜ਼ਮੀਨ ਦੇ ਉੱਤੇ ਕੋਈ ਮਕਾਨ ਬਣ ਗਿਆ ਜਾਂ ਕੋਈ ਬਾਗ ਹੈ, ਗੈਰ ਮੁਮਕਿਨ ਬਾਗ ਲਿਖਿਆ ਜਾਂਦਾ ਹੈ, ਉਹ ਚੀਜ਼ ਆ ਜਾਂਦੀ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ। ਠੀਕ, ਇਹਦੇ ਵਿੱਚ ਆਪਾਂ ਮੋਟਰ ਵਾਲੀ ਵੀ।
ਮੋਟਰ ਵਾਲੀ ਵੀ ਆ ਜਾਂਦੀ ਹੈ। ਉਹ ਜਾਣੀ ਕਿ ਜਿਹੜੀ ਚੀਜ਼ ਵਾਹੁਣ ਬੀਜਣ 'ਚ ਨਹੀਂ ਆਉਂਦੀ ਉਹਨੂੰ ਮਕਬੂਜਾ ਮਾਲਕ ਕਿਹਾ ਜਾਂਦਾ ਜੀ।
ਠੀਕ ਹੈ, ਠੀਕ ਹੈ ਸਰ। ਇੱਕ ਖਾਨਾ ਕਾਸ਼ਤ ਦੀ ਤਕਸੀਮ ਕਿਵੇਂ ਹੋ ਸਕਦੀ ਹੈ ਜੇਕਰ ਮਾਲਕ ਸਹਿਮਤ ਨਾ ਹੋਵੇ?
ਉਹੀ ਕੇਸ ਪਾ ਕੇ ਹੋਣੀ ਹੈ ਜੀ ਉਹ, ਜਿਸ ਤਰ੍ਹਾਂ ਪਹਿਲਾਂ ਆਪਾਂ ਦੱਸਿਆ ਤੁਹਾਨੂੰ, ਉਸ ਹਿਸਾਬ ਨਾਲ ਤਕਸੀਮ ਪਾ ਕੇ ਹੋਊ, ਕੇਸ ਪਾ ਕੇ ਹੋਊਗੀ।
ਅੱਛਾ ਜੀ, ਠੀਕ ਠੀਕ ਹੈ ਜੀ। ਬਾਰਡਰ ਦੇ ਹੱਦ ਤੇ ਨਿਸ਼ਾਨਦੇਹੀ ਕਿਵੇਂ ਹੋ ਸਕਦੀ ਹੈ ਜਿਹੜੀ ਬਾਰਡਰ?
ਹਾਂ, ਜਿੱਥੇ ਦੋ ਪਿੰਡਾਂ ਦੀ ਹੱਦ ਹੈ ਜੀ, ਇੱਕ ਸਪੋਜ਼ ਕਰੋ ਪਟਿਆਲੇ ਜ਼ਿਲ੍ਹੇ 'ਚ ਪੈਂਦਾ, ਦੂਆ ਸਪੋਜ਼ ਕਰੋ ਸੰਗਰੂਰ ਜ਼ਿਲ੍ਹੇ 'ਚ ਪੈਂਦਾ, ਹੱਦ ਤੇ ਹੈ ਪਿੰਡ, ਉਹ ਉੱਥੇ ਦੋਵੇਂ ਪਿੰਡਾਂ ਦੇ ਕਾਨੂੰਗੋ ਪਟਵਾਰੀ ਆਉਣਗੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜਿੱਥੇ ਬੰਦੇ ਨੇ ਦਰਖਾਸਤ ਦੇ ਦਿੱਤੀ, ਇੱਕ ਬੰਦੇ ਨੇ ਸਪੋਜ਼ ਕਰੋ ਦਰਖਾਸਤ ਦਿੱਤੀ ਆਪਣੀ ਜ਼ਮੀਨ ਬਣਾਉਣ ਵਾਸਤੇ, ਉਹ ਜ਼ਮੀਨ ਹੈ ਹੱਦ ਤੇ, ਤਾਂ ਹੱਦ ਦੇ ਦੂਏ ਉਸ ਤਹਿਸੀਲ ਦਾ ਜਿਹੜਾ ਵੀ ਤਹਿਸੀਲਦਾਰ ਹੈ ਉਹਨੂੰ ਇੱਕ ਲੈਟਰ ਕੱਢ ਕੇ ਕਾਨੂੰਗੋ ਨੂੰ ਬੁਲਾਉਣ ਵਾਸਤੇ ਡੇਟ ਦਿੱਤੀ ਜਾਊਗੀ।
ਹਾਂਜੀ ਹਾਂ, ਠੀਕ ਹੈ ਜੀ। ਹੂੰ ਹੂੰ,
ਉਸ ਡੇਟ ਤੇ ਉਸ ਦੂਏ ਜ਼ਿਲ੍ਹੇ ਦਾ ਕਾਨੂੰਗੋ ਪਟਵਾਰੀ ਵੀ ਆਉਣਗੇ, ਦੋਵਾਂ ਦੀ ਹਾਜ਼ਰੀ 'ਚ ਫਿਰ ਉਹਦਾ ਰਿਕਾਰਡ ਦਾ ਮਿਲਾਨ ਕਰਕੇ ਫਿਰ ਨਿਸ਼ਾਨਦੇਹੀ ਹੋਣੀ।
ਠੀਕ ਹੈ, ਠੀਕ ਆ, ਫੇਰ ਹੋਏਗੀ ਜੀ। ਪੰਜਾਬ ਵਿੱਚ ਬਿਆਨਾ ਕਰਵਾਉਣ ਲਈ ਅਸਟਾਮ ਕਿੰਨੇ ਰੁਪਏ ਦਾ ਲਗਾਉਣਾ ਜ਼ਰੂਰੀ ਹੈ ਤਾਂ ਕਿ ਕੱਲ੍ਹ ਨੂੰ ਕੋਰਟ ਵਿੱਚ ਲੋੜ ਪੈਣ 'ਤੇ ਲਗਾਇਆ ਜਾ ਸਕੇ?
ਅਬ ਇਹ ਜਾਣੀ ਕਿ ਜਿਹੜਾ ਬਿਆਨਾ, ਪੱਕਾ ਬਿਆਨਾ ਹੈ ਨਾ ਜੀ, ਉਹ 4000 ਰੁਪਏ ਦੇ ਸਟਾਂਪ ਤੇ ਹੁੰਦਾ ਹੈ।
ਹਾਂਜੀ, ਠੀਕ ਹੈ ਜੀ।
ਤੇ ਪਰੰਤੂ ਲੋਕ ਆਪਦਾ ਪੈਸੇ ਬਚਾਉਣ ਦੇ ਮਾਰੇ 500 ਦੇ ਸਟਾਂਪ ਤੇ ਜਾਂ ਹੋਰ ਤੇ ਕਰਾ ਲੈਂਦੇ ਨੇ, ਉਹ ਬਿਆਨਾ ਵੀ ਨਹੀਂ ਸ਼ੋਅ ਕਰਨਾ ਚਾਹੁੰਦੇ ਕਿਉਂਕਿ ਉਹਨਾਂ ਨੂੰ ਰਜਿਸਟਰੀ ਪੂਰੀ ਕਰਾਉਣੀ ਪੈਣੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ
ਜਿੰਨੇ ਦਾ ਬਿਆਨਾ ਜੇ ਰਜਿਸਟਰਡ ਬਿਆਨਾ ਕਰ ਲੈਂਦਾ ਤਾਂ ਰਜਿਸਟਰੀ ਵੀ ਉਹਨੂੰ ਓਨੇ ਰਕਮ ਪੈਸਿਆਂ 'ਚ ਕਰਾਉਣੀ ਪੈਣੀ ਹੈ ਜਿੰਨੇ ਦੀ ਹੈ, ਜਿੰਨੇ ਦਾ ਆਪਾਂ ਸੌਦਾ ਹੋਇਆ।
ਜੀ, ਠੀਕ ਆ।
ਪਰੰਤੂ ਆਪਾਂ ਰਜਿਸਟਰੀ ਤਾਂ ਹੁਣ ਸਾਰੇ ਤਕਰੀਬਨ ਆਮ ਕੱਟੇ ਹੁੰਦੀਆਂ ਨੇ ਜੀ, ਉਹ ਫਿਰ ਇਸ ਕਰਕੇ ਕੱਚਾ ਬਿਆਨਾ ਕਰਦੇ ਨੇ, ਪੱਕਾ ਬਿਆਨਾ ਕੋਈ ਕਰਦੇ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਇਹਦੇ ਵਿੱਚ ਕਿਸੇ ਬਾਈ ਨੇ ਹੋਰ ਕਮੈਂਟ ਕਰਿਆ ਸੀ ਵੀ ਜਦੋਂ ਅਸੀਂ ਬਿਆਨਾ ਕਰਵਾਉਂਦੇ ਤਾਂ ਕੋਈ ਅਧਿਕਾਰੀ ਇਹਨੂੰ ਸਾਈਨ ਵੀ ਕਰਵਾਉਣੇ ਜ਼ਰੂਰੀ ਨੇ ਇਸ ਵਿੱਚ?
ਹਾਂ, ਜੇ ਆਪਾਂ ਰਜਿਸਟਰਡ ਕਰਾਵਾਂਗੇ ਨਾ ਫੇਰ ਸਾਈਨ ਹੋਣਗੇ ਜੀ।
ਅੱਛਾ, ਜੇ ਰਜਿਸਟਰ ਕਰਵਾਵਾਂਗੇ।
ਰਜਿਸਟਰਡ, ਹਾਂ, ਰਜਿਸਟਰਡ ਕਰਾਉਂਦੇ ਨਹੀਂ ਕੋਈ ਬਿਆਨੇ ਨੂੰ, ਕਿਉਂਕਿ ਉਹ ਇਹ ਆਪਦੇ ਖਰਚੇ ਤੋਂ ਡਰਦਾ ਹਰੇਕ ਬੰਦਾ।
ਠੀਕ ਆ, ਠੀਕ ਆ, ਹਾਂ ਹਾਂ,
ਜ਼ਮੀਨ ਤਾਂ ਲੈਂਦਾ ਅਗਲਾ 30 ਲੱਖ ਨੂੰ ਕਿੱਲਾ, ਰਜਿਸਟਰੀ ਕਰਾਉਂਦਾ ਅਗਲਾ 8-9 ਲੱਖ ਨੂੰ ਕਿੱਲੇ ਦੀ।
ਠੀਕ ਆ,
ਇਸ ਕਰਕੇ ਜਾਣੀ ਕਿ ਕੋਈ ਬੰਦਾ ਰਜਿਸਟਰਡ ਕਰਾਉਂਦੇ ਨਹੀਂ ਬਿਆਨਾ ਤਕਰੀਬਨ।
ਠੀਕ ਆ ਸਰ, ਠੀਕ ਠੀਕ ਆ। ਉਹ ਅਸਲ 'ਚ ਜੇ ਆਪਾਂ
ਕਰਾਉਣਾ ਚਾਹੁੰਦੇ ਤਾਂ ਹੋ ਸਕਦਾ ਤਹਿਸੀਲਦਾਰ ਦੇ ਸਾਈਨ ਹੋਣਗੇ, ਬਕਾਇਦਾ ਦਰਜ ਹੋਊਗਾ ਉੱਥੇ ਜੀ।
ਅੱਛਾ, ਠੀਕ ਹੈ ਜੀ,
ਅੱਛਾ, ਜੇ ਰਜਿਸਟਰਡ ਬਿਆਨਾ ਹੋਊਗਾ ਤਾਂ ਆਪਾਂ ਕੱਲ੍ਹ ਨੂੰ ਕੇਸ ਪਾ ਕੇ ਵੀ ਰਜਿਸਟਰੀ ਕਰਾ ਸਕਦੇ ਹਾਂ ਜੀ।
ਠੀਕ ਆ। ਮਾਨਯੋਗ ਅਦਾਲਤ ਵਿੱਚ ਉਹ ਮਤਲਬ ਮਾਨਯੋਗ ਅਦਾਲਤ ਵਿੱਚ ਵੀ ਮਨਜ਼ੂਰ ਹੋ ਜਾਊਗਾ, ਲਾਗੂ ਹੋ ਗਿਆ ਮਤਲਬ ਉੱਥੇ।
ਹਾਂ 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 ਹਾਂ।
ਠੀਕ ਆ। ਇੱਕ ਬਿਆਨਾ ਅਸਲ ਹੁੰਦਾ ਕੀ ਹੈ ਜੀ? ਬਿਆਨਾ ਕਹਿੰਦੇ ਕਿਹਨੂੰ ਨੇ ਵੈਸੇ?
ਬਿਆਨਾ ਜਦੋਂ ਆਪਣਾ ਕੋਈ ਸੌਦਾ ਹੋ ਜਾਂਦਾ ਜੀ, ਸਪੋਜ਼ ਕਰੋ 30 ਲੱਖ ਨੂੰ ਸੌਦਾ ਹੋਇਆ ਕਿੱਲੇ ਦਾ, ਉਹਦੇ ਵਿੱਚ ਆਪਾਂ ਨੇ 4 ਕਿੱਲਿਆਂ ਦਾ ਮਾਲਕ ਆ, 4 ਕਿੱਲਿਆਂ ਦਾ ਸੌਦਾ ਕਰ ਲਿਆ, ਉਹਦੇ ਵਿੱਚ ਸਾਰੀਆਂ ਸ਼ਰਤਾਂ ਲਿਖੀਆਂ ਜਾਂਦੀਆਂ ਨੇ ਵੀ ਕਦੋਂ ਤੱਕ ਰਜਿਸਟਰੀ ਕਰਾਉਣੀ ਹੈ, ਕਦੋਂ ਕਬਜ਼ਾ ਦੇਣਾ ਹੈ, ਉਹਦੇ ਵਿੱਚ ਜਿਹੜਾ ਉਹ ਚੀਜ਼ ਹੈ ਉਹ ਬਿਆਨਾ ਕਹਾਉਂਦਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ। ਇੱਕ ਬਾਈ ਨੇ ਹੋਰ ਕਰਿਆ ਸੀ, ਕਹਿੰਦਾ ਜੇ ਮੰਨ ਲਓ ਜਿਹਨੇ ਜਿਹੜੀ ਡੇਟ ਲਿਖਤੀ ਬਿਆਨੇ ਦੇ ਵਿੱਚ, ਮੰਨ ਲਓ ਅਸੀਂ 31/12/24 ਨੂੰ ਰਜਿਸਟਰੀ ਕਰਾਉਣੀ ਹੈ ਕਿਸੇ ਜ਼ਮੀਨ ਦੀ ਜਾਂ ਕੋਈ ਪਲਾਟ ਦੀ, ਬਾਈ ਦੀ ਵੀ ਕੋਈ ਇਦਾਂ ਦੀ ਗੱਲ ਹੋਊਗੀ, ਉਹ ਰਜਿਸਟਰੀ ਨਾ ਕਰਵਾ ਸਕਿਆ, ਫਿਰ ਉਹਦਾ ਕੀ ਹੱਲ ਹੈ ਜੀ ਉਹਦਾ?
ਹਾਂ, ਜਿਹੜਾ ਬੰਦਾ ਵੇਚਣ ਵਾਲਾ ਜੇ ਉਹ ਨਹੀਂ ਆਉਂਦਾ ਹੈਗਾ ਤਾਂ ਖਰੀਦਦਾਰ ਕੋਰਟ 'ਚ ਕੇਸ ਪਾ ਕੇ ਮਾਨਯੋਗ ਅਦਾਲਤ ਦੇ ਹੁਕਮ ਰਾਹੀਂ ਰਜਿਸਟਰੀ ਦੇ ਆਰਡਰ ਹੋ ਜਾਂਦੇ ਨੇ, ਅਦਾਲਤ ਵੱਲੋਂ ਬੰਦਾ ਆਉਂਦਾ, ਉਹ ਆ ਕੇ ਰਜਿਸਟਰੀ ਕਰਾ ਦਿੰਦਾ ਜੀ।
ਹਾਂ ਜੀ। ਹਾਂਜੀ। ਜੀ। ਅੱਛਾ, ਠੀਕ ਹੈ ਜੀ। ਤੇ ਜੇਕਰ ਕੋਈ ਬੰਦਾ ਬਿਆਨਾ ਕਰਨ ਤੋਂ ਬਾਅਦ ਮੁੱਕਰ ਜਾਂਦਾ ਤਾਂ ਉਸਦਾ ਕੀ ਹੱਲ ਹੈ ਤੇ ਉਸ ਤੋਂ ਜੁਰਮਾਨੇ ਸਮੇਤ ਪੈਸੇ ਵਾਪਸ ਕਰਵਾਏ ਜਾਂਦੇ ਨੇ ਜਾਂ ਨਹੀਂ?
ਹਾਂ, ਜੇ ਬਿਆਨਾ ਕਰਨ ਤੋਂ ਬਾਅਦ ਮੁੱਕਰ ਜਾਂਦਾ ਤਾਂ ਉਹਨੂੰ ਜਾਣੀ ਕਿ ਡਬਲ ਪੈਸੇ ਮੋੜਨੇ ਪੈਣਗੇ ਜੀ।
ਠੀਕ ਹੈ ਜੀ।
ਬਿਆਨੇ 'ਚ ਸ਼ਰਤ ਲਿਖੀ ਹੋਈ ਹੁੰਦੀ ਹੈ ਜੀ।
ਠੀਕ ਹੈ ਸਰ।
ਪੰਚਾਇਤੀ ਤੌਰ 'ਤੇ ਅਗਲਾ ਜਾਣੀ ਕਿ ਨਿਬੜ ਲੈਂਦਾ ਜੀ ਵੈਸੇ ਤਾਂ, ਜੇ ਨਾ ਨਿਬੜੇ ਤਾਂ ਕੋਰਟ 'ਚ ਕੇਸ ਪਾ ਦਿੰਦਾ ਜੀ।
ਹਾਂ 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 ਹਾਂ। ਤਾਂ ਫਿਰ ਉਹ ਕੇਸ ਤਾਂ ਹੈ ਹੀ ਹੈ ਜੀ।
ਹਾਂ,
ਲੀਜ਼ 'ਤੇ ਦਿੱਤੀ ਜ਼ਮੀਨ ਦਾ ਸਮਾਂ ਪੂਰਾ ਹੋ ਗਿਆ, ਉਸ ਨੂੰ ਤੁੜਵਾਉਣ ਲਈ ਕੀ ਕਰਨਾ ਚਾਹੀਦਾ ਹੈ ਜੇਕਰ ਬੰਦਾ ਸਹਿਮਤ ਨਾ ਹੋਵੇ?
ਲੀਜ਼ ਦਾ ਜਿਹੜਾ ਇੰਤਕਾਲ ਹੁੰਦਾ ਜੀ, ਇਹ ਪਟੇਨਾਮੇ ਦਾ ਇੰਤਕਾਲ ਹੁੰਦਾ ਹੈ।
ਜੀ।
ਜਦੋਂ ਲੀਜ਼ ਦਾ ਟਾਈਮ ਪੂਰਾ ਹੋ ਗਿਆ ਤਾਂ ਉਹ ਪਟਵਾਰੀ ਲਵੇ ਜਾ ਕੇ ਫੱਕ ਪਟੇ ਦਾ ਇੰਤਕਾਲ ਕਰਾਉਣਾ ਪੈਂਦਾ ਜੀ, ਫੱਕ ਪਟਾਨਾਮਾ।
ਜੀ। ਐਗਰੀਮੈਂਟ ਕਿਸ ਤਰ੍ਹਾਂ ਕਰਨਾ ਚਾਹੀਦਾ? Rent agreement.
rent Agreement ਹੈ ਜਿਹੜਾ ਜੀ, ਇਹ ਵੀ ਤਹਿਸੀਲ 'ਚ ਜਾ ਕੇ ਹੋ ਹੁੰਦਾ ਜੀ।
ਅੱਛਾ ਜੀ, ਜਿਵੇਂ ਬਿਆਨਾ ਕਰਾਉਂਦੇ ਆਪਾਂ।
ਬਿਆਨਾ ਕਰਾਉਣਾ, ਇਹ ਰੈਂਟ ਦਾ ਵੀ ਆਪਣਾ ਕਿਰਾਇਆਨਾਮਾ, ਕਿਰਾਇਆਨਾਮਾ ਆ ਗਿਆ ਨਾ ਰੈਂਟ ਦਾ ਜੀ, ਕਿਰਾਏਨਾਮੇ ਦਾ ਵੀ ਜਾਣੀ ਕਿ ਲਿਖਤ ਹੁੰਦੀ ਹੈ ਜੀ ਬਕਾਇਦਾ ਵੀ ਕਿੰਨੇ।
ਹਾਂ, ਕਿਰਾਇਆ ਨਾਮਾ। ਠੀਕ ਹੈ ਜੀ। ਉਹਦੇ ਵਿੱਚ ਸ਼ਰਤਾਂ ਹੋ ਗਈਆਂ, ਸਾਰਾ ਜੋ ਵੀ ਹੈ।
ਹਾਂ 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 ਹਾਂ
75 ਸਾਲ ਤੋਂ ਕਬਜ਼ਾ ਸਾਡੇ ਕੋਲ ਹੈ ਤੇ ਗਿਰਦਾਵਰੀਆਂ ਵੀ ਸਾਡੇ ਨਾਮ 'ਤੇ ਹਨ, ਕਾਸ਼ਤਕਾਰ ਵੀ ਅਸੀਂ ਹਾਂ, ਪਰ ਜ਼ਮੀਨ ਕਿਸੇ ਹੋਰ ਦੇ ਨਾਂ 'ਤੇ ਆ।
ਹਾਂ ਹਾਂ, ਗਏ ਜਾਣੀ ਕਿ ਮਜ਼ਾਰੇ ਹੋਣੇ ਕਿਸੇ ਸਰਦਾਰਾਂ ਦੇ ਜੀ, ਸਰਦਾਰਾਂ ਲਵੇ ਪਹਿਲਾਂ ਜ਼ਮੀਨਾਂ ਹੁੰਦੀਆਂ ਸੀ, ਇਹਨਾਂ ਦੇ ਜ਼ਮੀਨਾਂ ਦੇ ਮਜ਼ਾਰੇ ਚੱਲੇ ਆ ਰਹੇ ਸੀ, ਮਜ਼ਾਰਿਆਂ ਨਾਲ ਗੁਰਦੌਰੀਆਂ ਚੱਲੀਆਂ ਆ ਰਹੀਆਂ ਨੇ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਤਾਂ ਇਹ ਕੋਰਟ ਵੀ ਡਿਗਰੀ ਦੇ ਦਿੰਦੀਆਂ ਸੀ ਵੀ ਹਾਂ ਇੰਨੇ ਚਿਰ ਤੋਂ ਕਬਜ਼ਾ ਜੀ, ਅਤੇ ਹੁਣ ਇਸ ਬਾਰੇ ਜਾਣੀ ਕਿ ਕੋਰਟ ਡਿਗਰੀਆਂ ਹੁਣ ਹੁੰਦੀਆਂ ਨਹੀਂ, ਪਹਿਲਾਂ ਤਾਂ ਹੋ ਜਾਂਦੀਆਂ ਸੀ ਜੀ, ਹੁਣ ਨਹੀਂ ਹੋ ਰਹੀਆਂ ਜੀ, ਪਤਾ ਨਹੀਂ ਕੀ ਕਾਰਨ।
ਠੀਕ ਹੈ ਜੀ। ਠੀਕ ਹੈ ਸਰ। ਹੁਣ ਠੀਕ ਹੈ ਜੀ।
ਹਾਂ
ਜੇਕਰ ਫਰਦ ਵਿੱਚ 12 ਹਿੱਸੇਦਾਰ ਨੇ ਪਰ ਤਕਸੀਮ ਕਰਵਾਉਣ ਲਈ ਸਹਿਮਤੀ ਨਾ ਬਣੇ ਕਿਸ ਦੀ, ਤੇ ਫਿਰ ਕੇਸ ਕਿਵੇਂ ਕੀਤੇ ਜਾ ਸਕੇ?
ਹਾਂ, ਕੇਸ ਆਪਾਂ ਉਹੀ ਗੱਲ ਹੈ ਨਾ, ਜਮਾਂ ਦੀ ਨਕਲ ਲਵਾਂਗੇ, ਜਮਾਂ ਦੀ ਜਿੰਨਾ ਆਪਣਾ ਹਿੱਸਾ ਬਣਦਾ ਉਹਦੀ ਟੋਟਲ ਖੇਵਟ ਦੀ ਨਕਲ ਲੈ ਕੇ ਆਪਾਂ ਕੇਸ ਪਾ ਸਕਦੇ।
ਹਾਂਜੀ ਹਾਂ। ਠੀਕ ਹੈ ਜੀ।
ਇੱਕ ਬੰਦਾ ਵੀ ਕੇਸ ਪਾ ਸਕਦਾ, ਕੋਈ ਜ਼ਰੂਰੀ ਨਹੀਂ ਵੀ ਸਾਰੇ ਸਹਿਮਤ ਹੋਣ। ਸਾਰੇ ਸਹਿਮਤ ਨਾਲ ਪਟਵਾਰੀ ਹੀ ਦਾ ਇੰਤਕਾਲ ਦਰਜ ਕਰਕੇ ਇੰਤਕਾਲ ਕਰਾ ਦਿੰਦਾ, ਸਾਰਿਆਂ ਦੀ ਸਹਿਮਤੀ ਹੋਵੇ।
ਠੀਕ ਹੈ।
ਜੇ ਨਹੀਂ ਸਹਿਮਤੀ ਤਾਂ ਸਰਕਲ ਰੈਵਨਿਊ ਅਫਸਰ ਤੇ ਕੇਸ ਪਾ ਕੇ ਤਕਸੀਮ ਹੋ।
ਹਾਂਜੀ ਹਾਂ। ਠੀਕ ਹੈ ਜੀ। 5 ਮਰਲੇ ਦਾ ਪਲਾਟ ਹੈ ਪਰ ਰਜਿਸਟਰੀ ਹੋਈ ਨੂੰ 12 ਸਾਲ ਹੋ ਗਏ, ਹੁਣ ਤੱਕ ਇੰਤਕਾਲ ਨਹੀਂ ਕਰਵਾਇਆ, ਕਿ ਹੁਣ ਰਜਿਸਟਰੀ ਕੈਂਸਲ ਹੋ ਜਾਵੇਗੀ ਜਾਂ ਨਹੀਂ?
ਨਹੀਂ, ਰਜਿਸਟਰੀ ਕੈਂਸਲ ਨਹੀਂ ਹੁੰਦੀ ਜੀ।
ਅੱਛਾ ਜੀ।
ਜੇ ਤਾਂ ਉਹ ਬੰਦਾ ਗਾਹਾਂ ਹੋਰ ਕਿਸੇ ਨੂੰ ਜ਼ਮੀਨ ਵੇਚ ਗਿਆ ਜੀ, ਪਹਿਲਾਂ ਵਾਲਾ ਮਾਲਕ ਜਿਹਤੋਂ ਆਪਾਂ ਰਜਿਸਟਰੀ ਕਰਾਈ ਤੀ, ਗਾਹਾਂ ਕਿਸੇ ਹੋਰ ਪਰ ਇੰਤਕਾਲ ਨਹੀਂ ਕਰਾਇਆ।
ਠੀਕ ਆ, ਪਹਿਲਾਂ ਵਾਲਾ ਮਾਲਕ। ਹੂੰ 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 ਹੂੰ
ਵੈਸੇ ਤਾਂ ਇਹ ਇੰਤਕਾਲ ਦਾ ਜਿਹੜਾ ਪ੍ਰੋਸੈਸ ਹੈ ਜੀ, ਜਦੋਂ ਰਜਿਸਟਰੀ ਹੁੰਦੀ ਹੈ ਤਾਂ ਇੰਤਕਾਲ ਪਟਵਾਰੀ ਨੂੰ ਦਰਜ ਕਰਨਾ ਪੈਂਦਾ, ਇਹਦੀ ਇੱਕ ਪੜਤ ਪਟਵਾਰੀ ਲਈ ਵੀ ਜਾਂਦੀ ਹੈ।
ਜੀ।
ਇੰਤਕਾਲ ਨਾ ਹੋਣ ਦਾ ਮਤਲਬ ਇੰਨੀਆਂ ਐਂਟਰੀਆਂ ਹੁੰਦੀਆਂ ਨੇ, ਪਰੰਤੂ ਜੇ ਪਹਿਲਾਂ ਉਹ ਜਿਹੜੇ ਹੁੰਦੀਆਂ ਸੀ ਐਂਟਰੀਆਂ ਨਹੀਂ ਹੁੰਦੀਆਂ ਸੀ, ਪਹਿਲਾਂ ਬੰਦੇ ਹਾਜ਼ਰ ਹੁੰਦੇ ਸੀ ਤਾਂ ਇੰਤਕਾਲ ਹੁੰਦੇ ਸੀ, ਉਹਨਾਂ ਦੀ ਗਵਾਹੀਆਂ ਹੁੰਦੀਆਂ ਸੀ ਵੇਚਣ ਵਾਲੇ ਵੱਲੋਂ, ਜਿਹੜੀ ਮੁਖਤਿਆਰਨਾਮਾ ਹੁੰਦਾ ਸੀ ਕਿਸੇ ਦਾ।
ਹਾਂਜੀ ਹਾਂ, ਠੀਕ ਹੈ ਜੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਜਦੋਂ ਉਦੋਂ ਇੰਤਕਾਲ ਨਹੀਂ ਹੁੰਦੇ ਸੀ ਉਦੋਂ ਦਿੱਕਤਾਂ ਹੁੰਦੀਆਂ ਸੀ।
ਹਾਂਜੀ, ਠੀਕ ਹੈ ਸਰ।
ਹੁਣ ਤਾਂ ਜਾਣੀ ਕਿ ਸਰਕਾਰ ਨੇ ਪਾਲਿਸੀ ਇਹੋ ਜਿਹੀ ਬਣਾਈ ਹੋਈ ਹੈ ਵੀ ਹਾਂ ਵੀ ਹੁਣ ਤਾਂ ਜਾਣੀ ਕਿ ਨਾਲ ਦੀ ਨਾਲ ਮਹੀਨੇ ਦੇ ਅੰਦਰ ਅੰਦਰ ਇੰਤਕਾਲ ਹੋਣਾ ਜ਼ਰੂਰੀ ਹੈ।
ਮਤਲਬ ਟਾਈਮ ਟੂ ਹੋਏ ਨੇ। ਠੀਕ, ਤੁਸੀਂ ਦੇਖ ਹੀ ਰਹੇ ਹੋ। ਤੇ ਆਹ ਸਾਡੇ ਲਵੇ ਲੈਪਟਾਪ ਆ, ਇੱਥੇ ਪਹਿਲਾਂ ਅਸੀਂ ਟਾਈਪ ਕਰਕੇ ਅਸੀਂ ਹੋਰ ਸਵਾਲ ਲੈ ਕੇ ਆਏ ਤੇ ਉੱਥੇ ਨਹੀਂ ਪ੍ਰਿੰਟ ਨਿਕਲੇ, ਅਸੀਂ ਮੋਬਾਈਲ ਦੇ ਵਿੱਚੋਂ ਵੀ 7 ਪੇਜਾਂ 'ਚੋਂ ਸਵਾਲਾਂ ਦੀ ਗੱਲਬਾਤ ਕੀਤੀ ਆ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।